ਦੇਖੋ ਹੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨਾ, ਫਰੀਦਾ ਅਮਲ ਜੇ ਕਿਤੇ ਦੁਨੀ ਵਿਚਾ ਦਰਗਹਿ ਆਏ ਕੰਮਾ। ਦੇਖੋ ਹੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨਾ, ਫਰੀਦਾ ਅਮਲ ਜੇ ਕਿਤੇ ਦੁਨੀ ਵਿਚਾ ਦਰਗਹਿ ਆਏ ਕੰਮਾ। ਦੇਖੋ ਹੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨਾ, ਫਰੀਦਾ ਅਮਲ ਜੇ ਕਿਤੇ ਦੁਨੀ ਵਿਚਾ ਦਰਗਹਿ ਆਏ ਕੰਮਾ। ਦੇਖੋ ਹੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨਾ, ਫਰੀਦਾ ਅਮਲ ਜੇ ਕਿਤੇ ਦੁਨੀ ਵਿਚਾ ਦਰਗਹਿ।